ਆਹ ਵਾਲੇ ਫਰਖਾਬਾਦੀ ਆਰਟੀਕਲ ਦੀ ਘੱਟੋ ਘੱਟ ਵੀ ਹਜ਼ਾਰ ਸੂਟ ਦੀ ਕੁਆਂਟੀਟੀ ਮੈਂ ਸੇਲ ਕਰਤੀ, ਪਰ trending ਮੈਂ ਤਾਂ ਕਿ ਅਨਲਿਮਟਿਡ ਆਰਡਰ ਹੈ। ਇੰਨਾ trending ਦੇ ਚੱਲ ਰਿਹਾ ਕਿ ਅਨਲਿਮਟਿਡ ਆਰਡਰ ਹੈ ਇਸ ਡਿਜ਼ਾਈਨ ਦਾ। ਮੇਰੇ ਕੋਲੋਂ ਘੱਟੋ ਘੱਟ ਹਜ਼ਾਰ ਸੂਟ ਦੀ ਮੈਂ ਹਜ਼ਾਰ ਸੂਟ ਕੋਰੀਅਰ ਕਰ ਚੁੱਕਿਆ ਕਸਟਮਰ ਦੇ। ਇੰਨਾ ਪਿਆਰਾ ਆਰਟੀਕਲ, ਇੰਨਾ ਤੁਹਾਡਾ ਪਿਆਰ ਮਿਲਿਆ, ਮਤਲਬ ਕਿ ਜਿੰਨੇ ਵਾਰ ਵੀ ਇਸ ਡਿਜ਼ਾਈਨ ਦੀ ਮੈਂ ਰੀਲ ਪਾਈ ਹੈ ਨਾ, ਮਤਲਬ ਕਿ ਇਦਾਂ ਹੋਇਆ ਨਹੀਂ ਕਿ ਰੀਲ ਵਾਇਰਲ ਨਹੀਂ ਹੋਈ। ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ। ਜਿੰਨੀਆਂ ਰੀਲਾਂ ਪਾਤੀਆਂ, ਕਿਸੇ ਦੇ ਮਿਲੀਅਨ ਵਿਊਜ਼ ਹੈ, ਕਿਸੇ ਦੇ ਦੋ ਮਿਲੀਅਨ ਵਿਊਜ਼ ਹੈ, ਕਿਸੇ ਦੇ ਪੰਜ ਲੱਖ ਵਿਊ ਹੈ, ਕਿਸੇ ਦੇ ਅੱਠ ਲੱਖ ਵਿਊ ਹੈ। ਤਕਰੀਬਨ ਜਿੰਨੇ ਵਾਰ ਵੀ ਇਹਦੀ ਰੀਲ ਪੈ ਚੁੱਕੀ ਹੈ, ਉਹਨੇ ਵਾਰੀ ਤੁਹਾਡਾ ਇੰਨਾ ਪਿਆਰ ਮਿਲਿਆ ਹੈ ਕਿ ਇੰਨਾ ਵਿਊਜ਼ ਮਿਲਿਆ ਹੈ, ਮਤਲਬ ਕਿ ਇੰਨਾ ਅਨਲਿਮਟਿਡ ਆਰਡਰ ਮਿਲਿਆ। ਆਹ ਚੈੱਕ ਕਰੋ ਜੀ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਆਰਟੀਕਲ ਹੈ ਜੀ ਇਹ। ਸੋ ਦਸ ਰੰਗ ਰੈਡੀ ਕਰਵਾਏ ਆ ਪੂਰੇ ਨਵੇਂ। ਆਹ ਚੈੱਕ ਕਰੋ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ। ਜਿੰਨੇ ਵੀ ਕਸਟਮਰ ਮੇਰੇ ਕੋਲ ਆਂਦੇ ਆ ਸ਼ਾਪ ਤੇ, ਮਤਲਬ ਕਿ ਜਿਨ੍ਹਾਂ ਨੇ ਦਾਜਵਰੀ ਦਾ ਕੱਪੜਾ ਲੈਣਾ ਹੁੰਦਾ, ਚਾਹੇ ਵੈਡਿੰਗ ਦੇ ਸੂਟ ਬਣਾਉਣੇ ਹੁੰਦੇ ਆ, ਆਹ ਸੂਟ ਤਾਂ ਮੇਨ ਬਣਦਾ ਹੀ ਬਣਦਾ, ਹਰ ਕਿਸੇ ਦਾ, ਹਰ ਕਿਸੇ ਦਾ ਬਣਦਾ, ਕਿਉਂਕਿ ਇਹ ਡਿਜ਼ਾਈਨ ਹੀ ਇਹੋ ਜਿਹਾ ਕੋਈ ਛੱਡ ਨਹੀਂ ਸਕਦਾ, ਕੋਈ ਛੱਡ ਨਹੀਂ ਸਕਦਾ। ਮਤਲਬ ਕਿ ਟ੍ਰੈਡੀਸ਼ਨਲ ਚੀਜ਼ ਹੈ ਇਹ। ਆਹ ਚੈੱਕ ਕਰੋ ਦੁਪੱਟਾ, ਪੂਰਾ ਹੈਵੀ ਦੁਪੱਟਾ। ਰੰਗ ਤੁਸੀਂ ਨਿਗਾਹ ਕਰ ਲਓ, magenta, Rama green, yellow mustard, coffee colour, ਓਏ ਹੋਏ ਹੋਏ, ਰੰਗ ਬਣ ਕੇ ਆਇਆ ਕੋਈ ਅਲਟੀਮੇਟ, ਨੇਵੀ ਬਲੂ। ਤੁਸੀਂ ਹੁਕਮ ਕਰੋ ਲੈਣਾ ਕਿਹੜਾ। ਤੁਸੀਂ ਆਹ ਗੱਲ ਨਹੀਂ ਕਹਿ ਸਕਦੇ, ਭਾਜੀ ਆਹ ਰੰਗ ਸਾਡੇ ਤੋਂ ਹੈਗਾ, ਆਹ ਨਹੀਂ ਲੈਣਾ, ਆਹ ਹੈਗਾ, ਆਹ ਨਹੀਂ। ਇਸ ਤੇ ਸਾਰੀਆਂ ਆਪਸ਼ਨਾਂ ਨੇ, royal blue, orange, bottle green, Pakistani green, red colour, ਕੋਈ ਵੀ ਰੰਗ ਬਾਈ ਕਰ ਲਓ। ਸੁਪਰ ਡੁਪਰ ਹਿੱਟ ਆਰਟੀਕਲ ਹੈ ਜੀ ਇਹ। ਸੂਟ ਤਾਂ ਤੁਸੀਂ ਬਥੇਰੇ ਦੇਖੇ ਹੋਣੇ, ਪਰ ਜੋ ਡਿਜ਼ਾਈਨਿੰਗ ਅਸੀਂ ਤੁਹਾਨੂੰ ਦਵਾਂਗੇ ਨਾ, ਜਿਵੇਂ ਸਾਡੇ ਕੋਲ ਕਸਟਮਰ ਆਂਦਾ ਸ਼ਾਪ ਤੇ, ਪੀਸ ਬਾਏ ਕਰਦਾ, ਜਾਂ ਅਗਲੇ ਨੇ ਵੈਡਿੰਗ ਸ਼ਾਪਿੰਗ ਕਰਨੀ ਹੈ, ਚਾਹੇ ਜਿੱਦਾਂ ਵੀ ਸੂਟ ਬਾਏ ਕਰਨੇ ਹੁੰਦੇ ਆ, ਸੋ ਕਸਟਮਰ ਕਹਿੰਦਾ ਆ ਵੀ ਕਰ ਦਿਓ ਭਾਜੀ, ਆ ਵੀ ਕਰ ਦਿਓ, ਆ ਵੀ ਸੋਹਣਾ, ਆ ਵੀ ਕਰ ਦਿਓ। ਇਹ ਚੀਜ਼ ਚੱਲਦੀ ਹੈ ਕਿਉਂਕਿ ਡਿਜ਼ਾਈਨਿੰਗ ਇਹੋ ਜਿਹੀ ਹੈ ਕਿ ਕਸਟਮਰ, ਅਸੀਂ ਕੋਈ ਵੀ ਡਿਜ਼ਾਈਨ ਦਿਖਾ ਦਈਏ ਕਸਟਮਰ ਨੂੰ, ਕਸਟਮਰ ਛੱਡਦਾ ਹੀ ਨਹੀਂ, ਕਿਉਂਕਿ ਡਿਜ਼ਾਈਨਿੰਗ ਕੋਈ ਵੀ ਛੱਡਣ ਵਾਲੀ ਨਹੀਂ। ਡਿਜ਼ਾਈਨ ਮੇਨ ਮੈਟਰ, ਜਿਹੜੀ ਮੇਨ ਗੱਲ, ਜਿਹੜਾ ਮੇਨ ਪੁਆਇੰਟ ਆ ਜਾਂਦਾ ਵੀ ਡਿਜ਼ਾਈਨਿੰਗ ਕੀ ਹੈ, ਸਭ ਤੋਂ ਵੱਡੀ ਗੱਲ। ਡਿਜ਼ਾਈਨਿੰਗ ਇਹੋ ਜਿਹੀ ਲੈ ਕੇ ਆਉਂਦੇ ਹਾਂ ਅਸੀਂ ਕਿ ਸੂਟ ਰੂਹ ਖੁਸ਼ ਕਰਨ ਵਾਲੇ ਸੂਟ ਆ ਜੀ, ਰੂਹ ਖੁਸ਼ ਕਰਨ ਵਾਲੇ। ਆ ਚੈੱਕ ਕਰੋ ਜੀ, ਗਲਾਸ ਔਰਗੈਂਜ਼ਾ ਦਾ ਜਿਹੜਾ ਆਪਣਾ ਸੋਲੋ ਆਰਟੀਕਲ ਆ ਰਿਹਾ ਸੀਗਾ, ਹੁਣ ਆਪਾਂ ਇਹਦੇ ਤਿੰਨ ਰੰਗ ਰੈਡੀ ਕਰਵਾਏ ਆ। ਅਲਟੀਮੇਟ ਪੀਸ ਬਣਾ ਹੋਇਆ, ਪੂਰਾ ਫਰੰਟ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡਵਰਕ ਦਾ ਕੰਮ ਆ ਰਿਹਾ ਜੀ। ਆ ਦੇਖੋ, ਬਾਟਮ ਤੇ ਵਰਕ ਆਏਗਾ, ਬੜਾ ਪਿਆਰਾ ਪੀਸ ਬਣਾ ਹੋਇਆ, ਪਿਓਰ ਕਰੇਪ ਦੀ ਬਾਟਮ। ਇਹਦੇ ਵਿੱਚ ਤੁਹਾਨੂੰ ਤਿੰਨ ਰੰਗ ਮਿਲਣਗੇ, ਇੱਕ ਮਿਲੂਗਾ ਆਹ ਵਾਲਾ ਮਸਟਰਡ, ਇੱਕ ਮਿਲੂਗਾ ਰਸਟ ਔਰੇਂਜ, ਇੱਕ ਮਿਲੂਗਾ ਮਜੰਟਾ। ਔਰ ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਹੈ ਪੀਸ, ਇਹਨਾਂ ਨੂੰ ਕਿਹਾ ਜਾਂਦਾ ਅਲਟੀਮੇਟ ਡਿਜ਼ਾਈਨਰ ਸੂਟ। ਔਰ ਸਭ ਤੋਂ ਵੱਡੀ ਗੱਲ, ਵੈਡਿੰਗ ਦੇ ਸਭ ਤੋਂ ਸਪੈਸ਼ਲ ਆਰਟੀਕਲ ਨੇ ਇਹ। ਆਹ ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਆਹ ਵਾਲਾ ਰਸਟ ਔਰੇਂਜ ਸ਼ੇਡ, ਕਿੰਨਾ ਪਿਆਰਾ ਸ਼ੇਡ ਆ। ਦੁਪੱਟੇ ਦੇਖੋ ਕਿੰਨੇ ਪਿਆਰੇ ਨੇ। ਇਹੋ ਜਿਹੇ ਡਿਜ਼ਾਈਨਰ ਦੁਪੱਟੇ ਵਾਲੇ ਸੂਟ ਕਿੱਥੋਂ ਮਿਲਣੇ ਨੇ? Amritsariya mal jain ਦੇ ਸਟੋਰ ਤੋਂ। ਚਾਹੇ ਤੁਸੀਂ ਵਿਜ਼ਿਟ ਕਰ ਲਓ, ਚਾਹੇ ਤੁਸੀਂ ਆਨਲਾਈਨ ਮੰਗਾ ਲਓ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ ਸਬਜ਼ੀ ਮੰਡੀ ਨੇੜੇ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸਭ ਤੋਂ ਸੋਹਣਾ ਆਰਟੀਕਲ ਬੁਟੀਕ ਦਾ ਇੱਕ ਡਿਜ਼ਾਈਨ ਰੈਡੀ ਕਰਵਾਇਆ। ਤੁਸੀਂ ਪਹਿਲਾਂ ਫੋਟੋ ਦੇਖੋ, ਕਿੰਨਾ ਪਿਆਰਾ ਪੀਸ ਹੈ। ਇਹ ਬਣੇ ਹੋਏ ਦੀ ਲੁੱਕ ਦਿਖਾ ਰਿਹਾ ਤੁਹਾਨੂੰ ਮੈਂ ਪੀਸ ਦੀ। Same piece, same fabric, same design, ਸਭ ਕੁਝ same, ditto piece, no copy, original piece, same piece ready ਕਰਵਾਇਆ। ਪੀਸ ਚੈੱਕ ਕਰ ਲਓ, ਫੈਬਰਿਕ ਨਵਾਂ ਆ ਰਿਹਾ, ਸ਼ਰਟ ਦਾ ਵੀ ਫੈਬਰਿਕ ਨਵਾਂ ਹੈ ਤੇ ਬਾਟਮ ਦਾ ਫੈਬਰਿਕ ਵੀ ਨਵਾਂ ਹੈ। ਜੇ ਦੋ ਹਜ਼ਾਰ ਪੱਚੀ ਦਾ ਕੋਈ ਨਵਾਂ ਫੈਬਰਿਕ ਲਾਂਚ ਹੋਇਆ ਤਾਂ ਆ ਦੋਨੋਂ ਫੈਬਰਿਕ ਨਵੇਂ ਆ। ਡਿਜ਼ਾਈਨ ਇੰਨਾ ਪਿਆਰਾ ਆ, ਚੈੱਕ ਕਰੋ ਪੀਸ ਕਿੰਨਾ ਸ਼ਾਨਦਾਰ ਹੈ। ਨੈਕ ਤੇ ਸਾਰਾ ਹੈਂਡਵਰਕ। ਓਏ ਹੋਏ, ਪੀਸ ਬਹੁਤ ਸੋਹਣਾ ਪੀਸ ਹੈ, ਕੰਬੀਨੇਸ਼ਨ ਨਵਾਂ ਹੈ। ਘੇਰਾ ਦੇਖੋ ਕਿੰਨਾ ਪਿਆਰਾ ਚੌਰਸ ਘੇਰਾ ਆ ਰਿਹਾ। ਜਿਹੜਾ ਇਸ ਦਾ ਘੇਰਾ ਰਹੂਗਾ ਇੱਕੀ ਤੋਂ ਬਾਈ ਇੰਚ ਦਾ ਘੇਰਾ ਹੁੰਦਾ। ਸੋ ਪ੍ਰੋਪਰ ਸਲੀਵਸ ਤੇ ਕੰਮ, ਪਿਓਰ ਨਵਾਂ ਫੈਬਰਿਕ ਆ ਬਾਟਮ ਦਾ, ਪਿਓਰ ਸਿਲਕੀ ਟਾਈਪ ਫੈਬਰਿਕ ਆ ਰਿਹਾ, ਮਤਲਬ ਕਿ ਯੂਨੀਕ ਜਿਹਾ ਫੈਬਰਿਕ ਆ। ਬਾਟਮ ਤੇ ਸਾਰਾ ਹੈਂਡਵਰਕ ਆਏਗਾ। ਅੱਜ ਦਾ ਸਲਵਾਰ ਦੇ ਪੌਂਚੇ ਤੇ ਕੰਮ ਹੈ, ਜਿੱਦਾਂ ਮਾਡਲ ਦੇ ਪਾਸ ਤੁਸੀਂ ਦੇਖਿਆ, ਸਲਵਾਰ ਦੇ ਪੌਂਚੇ ਤੇ ਕਢਾਈ ਆ ਗਈ। ਸੋ ਪੀਸ ਬੜਾ ਪਿਆਰਾ ਬਣਾ ਹੋਇਆ, ਅਲਟੀਮੇਟ ਬੁਟੀਕ ਪੀਸ ਹੈ, ਸਭ ਤੋਂ ਸੋਹਣਾ ਪੀਸ ਹੈ। ਸੋ ਕਲਰ ਕੰਟਰਾਸਟ ਬਿਲਕੁਲ ਨਵਾਂ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਉਸ ਤੋਂ ਬਾਅਦ ਚੈੱਕ ਕਰੋ ਜੀ ਦੁਪੱਟਾ। ਓਏ ਹੋਏ ਹੋਏ ਹੋਏ, ਮੈਂ ਕਹਿ ਰਿਹਾ ਜੀ ਰੂਹ ਖਿੜਦੀ ਹੈ ਸੂਟ ਦੇਖ ਕੇ, ਰੂਹ। ਹਰ ਕੋਈ ਫੈਨ ਹੈ ਇਹੋ ਜਿਹੇ ਸੂਟਾਂ ਦਾ, ਖਾਸ ਕਰਕੇ ਮੈਂ। ਸੋ ਪੀਸ ਬੜਾ ਪਿਆਰਾ। ਸੋ ਰੇਟ ਆ ਰਿਹਾ ਜੀ ਇਸ ਦਾ ਪੰਦਰਾਂ ਹਜ਼ਾਰ ਨੌਂ ਸੌ ਰੁਪਏ, ਅਲਟੀਮੇਟ ਡਿਜ਼ਾਈਨਰ ਬੁਟੀਕ ਪੀਸ। ਸਤਿ ਸ਼੍ਰੀ ਅਕਾਲ ਜੀ। ਸੋ ਜਾਗੋ ਦਾ ਤੁਹਾਡੇ ਵਾਸਤੇ ਸਪੈਸ਼ਲ ਆਊਟਫਿਟ ਲੈ ਕੇ ਆਇਆ, ਸਭ ਤੋਂ ਸੋਹਣਾ ਕਨਸੈਪਟ ਲੈ ਕੇ ਆਇਆ ਜਾਗੋ ਲਈ। ਸੋ ਜਾਗੋ ਸਪੈਸ਼ਲ ਆਊਟਫਿਟ ਹੈ, ਘੱਗਰੇ ਨਾਲ ਪਿਓਰ ਖੱਦਰ ਦੀ ਫੁਲਕਾਰੀ ਵਾਲੀ ਸ਼ਰਟ ਹੋਏਗੀ, ਨਾਲ ਘੱਗਰਾ, ਨਾਲ ਚਨੂਨ ਦਾ ਦੁਪੱਟਾ। ਦੁਪੱਟੇ ਤੇ ਸਾਰਾ ਗੋਟਾ ਪੱਤੀ ਦਾ ਕੰਮ ਕਰਿਆ ਹੋਇਆ ਤੇ ਘੱਗਰੇ ਤੇ ਬਹੁਤ ਸੋਹਣਾ ਲੈਸ ਵਰਕ ਗੋਟਾ ਪੱਤੀ ਦਾ ਕੰਮ ਹੈ। ਖੱਦਰ ਦੀ ਸ਼ਰਟ ਹੈ, ਸਾਰਾ ਫੁਲਕਾਰੀ ਟਾਂਕੇ ਦਾ ਕੰਮ ਹੈ। ਇਹਦੇ 'ਚ ਤੁਹਾਨੂੰ ਕਲਰ ਕਾਫੀ ਮਿਲਣਗੇ, ਮਤਲਬ ਕਿ ਜਿਹੜੇ ਲਹਿੰਗੇ ਹੋਣਗੇ ਇਹਨਾਂ ਦੇ ਘੱਗਰੇ ਹੋਣਗੇ, ਘੱਗਰਾਂ ਦੇ ਕੰਬੀਨੇਸ਼ਨ ਬਹੁਤ ਸੋਹਣੇ ਨੇ। ਇਹਦੇ ਵਿੱਚ ਕਾਫੀ ਕੰਬੀਨੇਸ਼ਨ ਆਏ ਨੇ ਕਲਰ ਕੰਟਰਾਸਟ। ਜਿਨ੍ਹਾਂ ਨੂੰ ਇਹਦੀਆਂ ਪਿਕਚਰਾਂ ਚਾਹੀਦੀਆਂ ਨੇ, ਆਪਾਂ ਪਿਕਚਰਾਂ ਸ਼ੇਅਰ ਕਰ ਦਾਂਗੇ। ਤੁਸੀਂ ਆਪਣੀ ਫੋਟੋ ਦੇਖ ਕੇ ਕੋਈ ਵੀ ਸਿਲੈਕਟ ਕਰਕੇ ਆਪਣਾ ਆਰਡਰ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ ਉਣਤਾਲੀ ਪੰਜਾਹ। ਤੁਹਾਨੂੰ ਅੱਜ ਜਿੰਨੇ ਵੀ ਆਊਟਫਿਟ ਆਏ ਆ, ਸਭ ਦੀਆਂ ਫੋਟੋਆਂ ਮਿਲ ਜਾਣਗੀਆਂ। ਸਭ ਦੇ ਕੰਬੀਨੇਸ਼ਨ ਘੱਗਰੇ ਬਣੇ ਹੋਏ ਆ ਬੜੇ ਸੋਹਣੇ, ਡਿਜ਼ਾਈਨ ਸਭ ਦੇ ਡਿਫਰੈਂਟ ਬਣੇ ਹੋਏ ਆ, ਸਭ ਤੋਂ ਸੋਹਣੇ ਡਿਜ਼ਾਈਨ ਆ। ਜਿਵੇਂ ਮਜੈਂਟਾ ਨਾਲ ਆ ਗਿਆ, ਮੈਰੂਨ ਨਾਲ ਮਿਲੂਗਾ, ਯੈਲੋ ਨਾਲ ਮਿਲੂਗਾ, ਸਕਿਨ ਨਾਲ ਮਿਲੂਗਾ। ਖੱਦਰ ਦੀਆਂ ਸ਼ਰਟਾਂ ਦੇ ਕਲਰ ਵੀ ਡਿਫਰੈਂਟ ਨੇ, ਫਰੋਜ਼ੀ ਕਲਰ ਆ ਗਿਆ, ਮਹਿੰਦੀ ਗ੍ਰੀਨ ਆ ਗਿਆ। ਸੋ ਕਾਫੀ ਕਲਰ ਨੇ, ਇਹਦੀਆਂ ਤੁਹਾਨੂੰ ਪਿਕਚਰਾਂ ਮਿਲ ਜਾਣਗੀਆਂ। ਸੋ ਆਊਟਫਿਟ ਆ ਗਿਆ ਆਪਣੇ ਤੋਂ ਜਾਗੋ ਲਈ। ਜਿਨ੍ਹਾਂ ਨੂੰ ਆਊਟਫਿਟ ਚਾਹੀਦਾ ਜਾਗੋ ਲਈ ਸਪੈਸ਼ਲ, ਕੋਈ ਨਵਾਂ ਕਨਸੈਪਟ ਚਾਹੀਦਾ, ਸਭ ਤੋਂ ਸੋਹਣਾ ਕਨਸੈਪਟ ਹੈ। ਸੋ ਬੁਕਿੰਗ ਕਰਾ ਲਓ ਫਟਾਫਟ, ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਆ ਜੀ। ਆਹ ਵਾਲਾ ਲਹਿੰਗਾ ਸੂਟ ਹਜੇ ਮੇਰੇ ਤੋਂ ਤਿੰਨ ਚਾਰ ਦਿਨ ਪਹਿਲਾਂ ਰਸਟ ਕਲਰ ਦੇ ਵਿੱਚ ਬਣ ਕੇ ਆਇਆ ਸੀਗਾ। ਸੋ ਲੋ ਜੀ, ਹੁਣੇ ਹੀ ਆਇਆ ਪਿੰਕ ਕਲਰ ਦੇ ਵਿੱਚ ਬਣ ਕੇ, ਉਹ ਨਾਲ ਦੀ ਨਾਲ ਸੋਲਡ ਆਊਟ ਹੋ ਗਿਆ ਸੀ ਜਿਹੜਾ ਰਸਟ ਪਾਇਆ ਸੀਗਾ। ਸੋ ਲਹਿੰਗਾ ਇੰਨਾ ਪਿਆਰਾ, ਫੁੱਲ ਫਲੇਅਰ ਦੇ ਵਿੱਚ ਲਹਿੰਗਾ ਆ ਰਿਹਾ, ਆਊਟਫਿਟ ਬੜਾ ਸ਼ਾਨਦਾਰ ਆ। ਅਗਰ ਤੁਸੀਂ ਰਿੰਗ ਸਰਮਨੀ ਲਈ ਕੁਝ ਅਲੱਗ ਦੇਖ ਰਹੇ ਹੋ, ਕੋਈ ਆਊਟਫਿਟ ਦੇਖ ਰਹੇ ਹੋ, ਕੋਈ ਲਹਿੰਗਾ ਦੇਖ ਰਹੇ ਹੋ, ਚਾਹੇ ਤੁਸੀਂ ਵੈਡਿੰਗ ਤੇ ਵੇਅਰ ਕਰਨਾ, ਚਾਹੇ ਤੁਹਾਡੇ ਬ੍ਰਦਰ ਦੀ ਵੈਡਿੰਗ ਹੈ, ਚਾਹੇ ਸਿਸਟਰ ਦੀ ਵੈਡਿੰਗ ਹੈ, ਚਾਹੇ ਤੁਸੀਂ ਲਾਵਾਂ ਫੇਰਨ ਲਈ ਲੈਣਾ, ਕੁਝ ਅਲੱਗ ਜਿਹਾ ਕਲਰ ਲਹਿੰਗਾ ਸੂਟ ਲੈਣਾ, ਤਾਂ ਬੜਾ ਪਿਆਰਾ ਪੀਸ ਹੈ ਜੀ ਇਹ। ਸੋ ਲਹਿੰਗਾ ਫੁੱਲ ਫਲੇਅਰ ਦੇ ਵਿੱਚ ਆ ਰਿਹਾ, ਸਾਰਾ ਹੈਂਡਵਰਕ ਹੈ, ਲਹਿੰਗਾ ਬੜਾ ਸ਼ਾਨਦਾਰ, ਸ਼ੋਰਟ ਸ਼ਰਟ ਨਾਲ ਲਹਿੰਗਾ, ਬਿਊਟੀਫੁਲ ਆਊਟਫਿਟ, ਪਿਓਰ ਸ਼ਿਮਰ ਦੇ ਵਿੱਚ ਬਣਿਆ ਹੋਇਆ ਆ। ਆ ਰਿਹਾ ਜੀ ਇਹਦਾ ਸ਼ਰਟ ਦਾ ਡਿਜ਼ਾਈਨ, ਨੈਕ ਤੇ ਵਰਕ, ਘੇਰੇ ਤੇ ਵਰਕ, ਸ਼ੋਰਟ ਸ਼ਰਟ, ਬਾਜੂ ਤੇ ਵਰਕ, ਬੈਕ ਤੇ ਘੇਰਾ ਆਊਗਾ।
ਆ ਬੈਕ ਤੇ ਘੇਰਾ ਬਣਾਇਆ, ਬੈਕ ਤੇ ਨੈਕ ਬਣਾਇਆ ਹਲਕਾ ਹਲਕਾ। ਸੋ ਬੜਾ ਸੋਹਣਾ ਕੰਮ ਕਰਿਆ ਹੋਇਆ। ਸੋ ਲਹਿੰਗਾ ਬੜਾ ਸ਼ਾਨਦਾਰ ਹੈ, ਫਲੇਅਰ ਬਹੁਤ ਹੈ ਲਹਿੰਗੇ ਦਾ, ਕਿਉਂਕਿ ਐਦਾਂ ਦੇ ਫਲੇਅਰ ਵਾਲੇ ਲਹਿੰਗੇ ਨਾ ਮੈਕਸਿਮਮ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੇ ਵਿੱਚ ਆਪਾਂ ਨੂੰ ਰੈਡੀ ਕਰਵਾਉਣੇ ਪੈਂਦੇ ਸੀਗੇ, ਪਰ ਰੇਟ ਜਿਹੜਾ ਹੋਊਗਾ ਇੱਕੀ ਹਜ਼ਾਰ ਪੰਜ ਸੌ ਦੀ ਰੇਂਜ ਦੇ ਵਿੱਚ ਲਹਿੰਗਾ ਸੂਟ ਆ, ਬੜਾ ਸ਼ਾਨਦਾਰ। ਫੁੱਲ ਪਿਓਰ ਔਰਗੈਂਜ਼ਾ ਦੁਪੱਟਾ, ਪੂਰਾ ਜਾਲ ਪਲੱਸ ਫੋਰ ਸਾਈਡ ਦੁਪੱਟਾ ਪੂਰਾ ਹੈਵੀ ਬਣਾ ਹੋਇਆ, ਟੌਪ ਕਲਾਸ। ਸੋ ਕਲਰ ਅਲਟੀਮੇਟ। ਸੋ ਬੁਕਿੰਗ ਕਰਾ ਲਓ ਜਲਦੀ ਜਲਦੀ। ਵੈਡਿੰਗ ਦੇ ਚਾਹੇ ਤੁਸੀਂ ਜਿੰਨੇ ਮਰਜ਼ੀ ਸੂਟ ਬਣਾ ਲਿਓ, ਜੇ ਤੁਸੀਂ ਆਹ ਡਿਜ਼ਾਈਨ ਮਿਸ ਕਰਤਾ ਨਾ, ਤਾਂ ਸਾਰੇ ਸੂਟ ਮਿਸ ਕਰਤੇ ਐ ਲਾ ਲਿਓ। ਜੇ ਤੁਸੀਂ ਇਸ ਦੀ ਰੀਲ ਨੂੰ ਦੇਖ ਲਿਆ ਨਾ, ਤੁਸੀਂ ਸਕਰੋਲ ਨਹੀਂ ਕਰ ਸਕਦੇ, ਰੀਲ ਨੂੰ ਸਕਿਪ ਨਹੀਂ ਕਰ ਸਕਦੇ। ਸੂਟ ਇੰਨਾ ਪਿਆਰਾ ਬਣਾਇਆ, ਸੂਟ ਖੋਲਣ ਸਾਰ ਤੁਸੀਂ ਕਹਿਣਾ, ਭਾਜੀ ਸੂਟ ਆਰਡਰ ਕਰਨਾ। ਓਏ ਹੋਏ ਹੋਏ ਹੋਏ, ਕਿਆ ਪੀਸ ਬਣ ਕੇ ਆਇਆ! ਜ਼ਬਰਦਸਤ ਪੀਸ ਹੈ ਜੀ, ਜ਼ਬਰਦਸਤ। ਓਏ ਹੋਏ ਹੋਏ, ਪੀਸ ਚੈੱਕ ਕਰੋ ਜੀ। ਮੈਂ ਕਹਿੰਦਾ ਜਿੱਥੇ ਮਰਜ਼ੀ ਘੁੰਮ ਲਓ ਜੀ ਤੁਸੀਂ, ਬਸ ਇਹ ਡਿਜ਼ਾਈਨ ਸਿਰਫ ਤੁਹਾਨੂੰ ਅੰਬਰਸਰੀਆਂ ਦਾ ਦੇਖਣ ਨੂੰ ਮਿਲਣੇ ਆ। ਹੈ ਚੀਜ਼ ਆ। ਮੋਰ ਦਿਖਾ ਦੇ ਰੋਮੀ, ਆ ਮੋਰ ਦਿਖਾ ਦੇ ਬਸ। ਆ ਮੋਰ ਤਾਂ ਐ ਲਾ ਦਿਆ ਬਸ, ਅਸਲੀ ਆ, ਅਸਲੀ। ਆ ਚੈੱਕ ਕਰੋ, ਆ ਸਪੈਰੋ ਬਣਾਈ ਹੋਈ ਹੈ ਜਿਹੜੀ, ਕਿੰਨੀ ਸ਼ਾਨਦਾਰ ਚਿੜੀ ਚਿੜੀ ਬਣਾਈ ਹੋਈ ਹੈ, ਡਿਜ਼ਾਈਨ ਕਿੰਨਾ ਸ਼ਾਨਦਾਰ ਕਰਿਆ ਹੋਇਆ ਹੈ ਚੀਜ਼। ਇਹਨੂੰ ਕਿਹਾ ਜਾਂਦਾ ਡਿਜ਼ਾਈਨਿੰਗ। ਇਹ ਹੁੰਦੇ ਆ ਬੁਟੀਕ ਦੇ ਆਰਟੀਕਲ। ਤੁਸੀਂ ਪੀਸ ਚੈੱਕ ਕਰੋ, ਸਾਰਾ ਦਬਕੇ ਦਾ ਕੰਮ। ਹੁਣ ਸਕਿਪ ਕਿੱਦਾਂ ਕਰ ਦੋਗੇ? ਸੂਟ ਹੀ ਇੰਨਾ ਸੋਹਣਾ ਹੈ। ਇਹ ਸੂਟ ਨਹੀਂ ਸਕਿਪ ਕਰਨ ਵਾਲੇ ਹੈਗੇ, ਇਹ ਸੂਟ ਮਿਸ ਕਰਨ ਵਾਲੇ ਨਹੀਂ ਹੈਗੇ। ਇਹ ਸੂਟਾਂ ਨੂੰ ਛੱਡਣਾ ਨਹੀਂ ਪੈਂਦਾ। ਇਹ ਖੋਲਦੇ ਆ ਤੇ ਕਸਟਮਰ ਭਾਜੀ ਇੱਕ ਇੱਕ ਮੰਥ, ਦੋ ਦੋ ਮੰਥ ਦੀ ਵੇਟਿੰਗ 'ਚ ਪੀਸ ਰਹਿੰਦੇ ਆ। ਇਹ ਇਹ ਉਹ ਪੀਸ ਆ। ਸੋ ਜਲਦੀ ਜਲਦੀ ਆਰਡਰ ਪਲੇਸ ਕਰ ਲਿਓ। ਰੰਗ ਤਿੰਨ ਬਣਵਾਏ ਆ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ, ਅਲਟੀਮੇਟ ਹੈਂਡਵਰਕ ਦਾ, full party wear, full wedding wear, special design, special colour। ਓਏ ਹੋਏ ਹੋਏ ਹੋਏ, ਪੀਸ ਚੈੱਕ ਕਰੋ, ਕਲਰ ਦੇਖੋ। ਮੈਂ ਕਹਿੰਦਾ ਇੰਨੇ ਸੋਹਣੇ ਸੂਟ ਅੱਜ ਤੱਕ ਨਹੀਂ ਦੇਖੇ ਮੈਂ, ਜੋ ਇਸ ਵਾਰੀ ਦੇਖ ਰਿਹਾ ਮੈਂ, ਜੋ ਇਸ ਵਾਰੀ ਡਿਜ਼ਾਈਨਿੰਗ ਆ ਰਹੀ ਹੈ। ਵਾਹ ਪ੍ਰਤੀਕ ਵਾਹ, ਕਿਆ ਕਮਾਲ ਕਰਤੀ ਤੈਨੇ। ਜਿਨ੍ਹਾਂ ਨੇ ਆਪਣੇ ਮਦਰ ਦੇ ਲਈ ਸੂਟ ਲੈਣਾ ਹੈ, ਵੈਡਿੰਗ ਦਾ ਸਪੈਸ਼ਲ ਸੂਟ ਬਣਾਉਣਾ ਨਾ ਮ- ਮੰਮੀ ਲਈ, ਸਭ ਤੋਂ ਸੋਹਣਾ ਆਰਟੀਕਲ ਹੈ, ਕਿਉਂਕਿ ਖਾਸ ਕਰਕੇ ਜਿਹੜੀਆਂ ਮੇਰੀਆਂ ਐਨ ਆਰ ਆਈ ਭੈਣਾਂ ਨੇ ਬਹੁਤ ਡਿਮਾਂਡ ਕਰੀ, ਭਾਜੀ ਮੈਨੂੰ ਮੰਮੀ ਵਾਸਤੇ ਸੂਟ ਚਾਹੀਦਾ ਪਾਰਟੀ ਵੇਅਰ। ਸੋ ਮੰਮੀਆਂ ਲਈ ਹਮੇਸ਼ਾ ਜਿਹੜੀ ਕਲੈਕਸ਼ਨ ਹੈ ਨਾ, ਉਹ ਸ਼ਾਰਟ ਲਿਸਟ ਰਹਿੰਦੀ ਹੈ। ਕਈ ਵਾਰੀ ਇਦਾਂ ਹੁੰਦਾ, ਮੰਮੀਆਂ ਲਈ ਜਿਹੜੇ ਸੂਟ ਆ ਉਹ ਦਿਖਾਏ ਵੀ ਨਹੀਂ ਜਾਂਦੇ, ਰੀਲਾਂ ਵੀ ਨਹੀਂ ਪੈਂਦੀਆਂ, ਜ਼ਿਆਦਾਤਰ ਗਰਲਿਸ਼ ਲੁੱਕ ਚ ਪਾਏ ਜਾਂਦੇ ਆ। ਸੋ ਲੋ ਜੀ, ਇਹ ਆਰਟੀਕਲ ਉਹ ਹੈ ਕਿ ਮਤਲਬ ਕਿ ਤੁਸੀਂ ਆਪਣੇ ਲਈ ਵੀ ਲੈ ਸਕਦੇ ਹੋ, ਮਦਰ ਲਈ ਵੀ ਲੈ ਸਕਦੇ ਹੋ। ਅਗਰ ਤੁਸੀਂ ਮਦਰ ਡਾਟਰ ਸੇਮ ਪਾਣਾ ਹੈ, ਤਾਂ ਤੁਸੀਂ ਆਪਣਾ ਦੋ ਕਲਰ ਦੀ ਚੁਆਇਸ ਰੱਖ ਸਕਦੇ ਹੋ, ਚਾਹੇ ਇੱਕ ਮੰਮੀ ਲਈ ਲੈ ਲਿਆ, ਇੱਕ ਆਪਣੇ ਲਈ ਲੈ ਲਿਆ। ਸੋ ਚੈੱਕ ਕਰੋ ਜੀ, ਆਰਟੀਕਲ ਬੜਾ ਪਿਆਰਾ ਹੈ, ਬਿਊਟੀਫੁਲ ਆਰਟੀਕਲ ਜੀ। ਸਾਰਾ ਸਾਰਾ handwork, ਟੋਟਲੀ ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਅਲਟੀਮੇਟ ਪੀਸ ਹੈ, ਫੈਬਰਿਕ ਨਵਾਂ ਪਿਓਰ ਖਾਦੀ ਸਿਲਕ। ਔਰ ਚੈੱਕ ਕਰੋ ਚਿਨੌਨ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ ਜਾਲ ਪਲੱਸ ਫੋਰ ਸਾਈਡ। ਸੋ ਪੀਸ ਬੜਾ ਸ਼ਾਨਦਾਰ ਹੈ, ਅਲਟੀਮੇਟ ਪੀਸ ਹੈ ਜੀ। ਸੋ ਦੁਪੱਟਾ ਪੂਰਾ ਹੈਵੀ ਬਣਿਆ ਹੋਇਆ ਹੈ। ਸੋ ਰੰਗ ਤੁਹਾਨੂੰ ਤਿੰਨ ਮਿਲਣਗੇ, ਤਿੰਨੇ ਰੰਗ ਸੋਹਣੇ ਆ। ਇੱਕ ਆਊਗਾ ਸੀ ਗ੍ਰੀਨ ਸ਼ੇਡ, ਸਪੈਸ਼ਲ ਮੰਮੀ ਲਈ ਵੀ ਹੈ, ਸਪੈਸ਼ਲ ਤੁਹਾਡੇ ਲਈ ਵੀ ਹੈ ਇਹ, ਚਾਹੇ ਇਹ ਗਰਲਿਸ਼ ਲੁੱਕ 'ਚ ਵੀ ਵੇਅਰ ਹੋ ਜਾਊਗਾ। ਆ ਲਓ, ਚੈੱਕ ਕਰੋ, ਤੀਸਰਾ ਰੰਗ ਆਊਗਾ ਪੀਚ। ਕੋਈ ਵੀ ਰੰਗ ਬਾਏ ਕਰ ਲਓ, ਬਿਊਟੀਫੁਲ ਸੂਟ ਹੈ। ਡਿਜ਼ਾਈਨਰ ਬੁਟੀਕ ਪੀਸ ਲੈ ਕੇ ਆਇਆ ਜੀ ਖਾਦੀ ਸਿਲਕ ਦੇ ਵਿੱਚ। ਪਹਿਲਾਂ ਆਪਣੇ ਕੋਲ ਸੋਲੋ ਕਲਰ ਦੇ ਵਿੱਚ ਆ ਰਿਹਾ ਸੀ, ਇਸ ਵਾਰੀ ਚਾਰ ਸ਼ੇਡ ਬਣ ਕੇ ਆਇਆ, ਚਾਰੇ ਸ਼ੇਡ ਬੜੇ ਪਿਆਰੇ ਆ। ਤੁਸੀਂ ਫੋਟੋ ਚੈੱਕ ਕਰੋ, ਮਾਡਲ ਦੇ ਪਾਇਆ ਹੋਇਆ ਆ ਆ ਰਿਹਾ ਜੀ ਪ੍ਰੋਪਰ ਬੁਟੀਕ ਪੀਸ। ਆਏ ਹਾਏ, ਪੀਸ ਚੈੱਕ ਕਰੋ। ਜਿਹੜੇ ਆਰਟੀਕਲ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਏ ਲਾਉਂਦੇ ਹੋ ਨਾ, ਇਹੋ ਜਿਹੇ ਆਰਟੀਕਲ ਤਾਂ ਤੁਹਾਨੂੰ ਅੱਧੇ ਨਾਲੋਂ ਘੱਟ ਮੁੱਲ 'ਚ ਦੇ ਦੂੰਗਾ ਮੈਂ। ਆਹ ਪੀਸ ਚੈੱਕ ਕਰੋ, ਸਾਰਾ ਹੈਂਡਵਰਕ ਮਟੀਰੀਅਲ ਹੈ ਟੋਟਲੀ ਖਾਦੀ ਸਿਲਕ ਦਾ, beautiful article, proper front heavy piece ਬੜਾ ਸ਼ਾਨਦਾਰ, ਪ੍ਰੋਪਰ ਹੈਵੀ ਸਲੀਵਸ ਤੇ ਵਰਕ, ਆਲ ਓਵਰ ਫੈਬਰਿਕ ਆ ਰਿਹਾ ਖਾਦੀ ਸਿਲਕ, ਬਾਟਮ ਤੇ ਪੂਰਾ ਹੈਵੀ ਕੰਮ ਆਏਗਾ, ਸਲਵਾਰ ਦੇ ਪੌਂਚੇ ਤੇ ਕੰਮ ਆ ਰਿਹਾ, ਬੜਾ ਸੋਹਣਾ ਪੀਸ ਹੈ। ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ ਕਿੰਨਾ ਪਿਆਰਾ, ਅਲਟੀਮੇਟ ਵਰਕ ਹੈ। ਸੋ ਪੀਸ ਬੜਾ ਸ਼ਾਨਦਾਰ ਬਣਾ ਹੋਇਆ, ਪਿਓਰ ਖਾਦੀ ਸਿਲਕ ਫੈਬਰਿਕ। ਰੰਗ ਚਾਰ ਨੇ, ਚਾਰ ਆਪਸ਼ਨ ਹੈ ਇਹੋ ਜਿਹੀਆਂ ਨੇ ਵੀ ਜਿਹੜਾ ਮਰਜ਼ੀ ਰੰਗ ਬਾਏ ਕਰ ਲਓ, ਸਾਰੇ ਸੋਹਣੇ ਨੇ। ਹਲੋ, ਦੁਪੱਟਾ ਆ ਰਿਹਾ ਫੋਰ ਸਾਈਡ, ਇਹ ਚੈਰੀ ਮਹਿਰੂਨ ਦਾ ਸ਼ੇਡ ਹੈ। ਸੋ ਪ੍ਰੋਪਰ ਰੈੱਡ ਕਲਰ ਵੀ ਨਹੀਂ ਹੈਗਾ ਇਹ। ਆ ਚੈੱਕ ਕਰੋ, ਇੱਕ ਆ ਰਿਹਾ ਨਵਾਂ ਸ਼ੇਡ ਫਾਲਸਾ ਟਾਈਪ ਜਿਹਾ ਕਲਰ, ਇੱਕ ਆ ਰਿਹਾ ਜਿਸ ਦੇ ਵਿੱਚ ਪਾਕਿਸਤਾਨੀ ਗ੍ਰੀਨ ਸ਼ੇਡ, ਇੱਕ ਆ ਰਿਹਾ ਜਿਸ ਦੇ ਵਿੱਚ ਪਿਓਰ ਦਾ ਫਰੋਜ਼ੀ ਰੰਗ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਗਿਆਰਾਂ ਹਜ਼ਾਰ ਦੋ ਸੌ ਰੁਪਏ ਦਾ ਰੇਟ ਰਹੂਗਾ। ਜਲਦੀ ਜਲਦੀ ਬੁਕਿੰਗ ਕਰਾ ਲਓ। ਡਿਜ਼ਾਈਨ ਹੀ ਇੰਨਾ ਸੋਹਣਾ ਨਾ, ਇੱਕ ਵਾਰੀ ਰੀਲ ਪਾਈ ਹੈ, ਸਿਰਫ ਇੱਕ ਵਾਰ, ਪੂਰੇ ਸੀਜ਼ਨ ਦੇ ਵਿੱਚ ਇੱਕ ਵਾਰ ਰੀਲ ਪਾਈ ਹੈ। ਐ ਲਾ ਲਓ ਤੁਸੀਂ ਅਕਤੂਬਰ ਚੱਲ ਪਿਆ, ਸਤੰਬਰ ਦੇ ਮਹੀਨੇ ਦੇ, ਜੁਲਾਈ ਦੇ ਮਹੀਨੇ ਦੇ ਵਿੱਚ ਰੀਲ ਪਾਈ ਸੀ ਮੈंने, ਜੁਲਾਈ, ਅਗਸਤ, ਸਤੰਬਰ, ਹਾਂ ਜੁਲਾਈ ਦੇ ਮਹੀਨੇ ਮੰਥ ਦੇ ਵਿੱਚ ਰੀਲ ਪਾਈ ਸੀ। ਉਹ ਦਿਨ ਤੇ ਅੱਜ ਦਾ ਦਿਨ ਪ੍ਰੀ ਬੁਕਿੰਗ ਤੇ ਚੱਲ ਰਿਹਾ ਸੀ ਪੀਸ। ਲੋ ਜੀ, ਫਾਈਨਲੀ ਚਾਰ ਕਲਰ ਆ ਗਿਆ। ਸੋ ਇਹ ਪੀਸ ਅਲਟੀਮੇਟ ਪੀਸ ਬਣਿਆ ਹੋਇਆ ਜੀ। ਇਹੋ ਜਿਹੇ ਆਰਟੀਕਲ ਹਮੇਸ਼ਾ ਪ੍ਰੀ ਬੁਕਿੰਗ ਦੇ ਇੰਨਾ ਚੱਲਦੇ ਨੇ ਕਿ ਦੁਬਾਰਾ ਰੀਲ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ। ਸੂਟ ਇੰਨਾ ਪਿਆਰਾ ਆ, ਚੈੱਕ ਕਰੋ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਬੜਾ ਸੋਹਣਾ ਡਿਜ਼ਾਈਨ, ਕੰਮ ਦੇਖੋ। ਮੈਂ ਕਹਿੰਦਾ ਸੂਟ ਯਾਰ ਤਾਰੀਫ ਦੇ ਲਾਇਕ ਹੈ, ਮਤਲਬ ਕਿ ਤਾਰੀਫ ਜਿੰਨੀ ਮਰਜ਼ੀ ਕਰੀ ਜਾਈਏ ਉਨੀ ਉਹ ਘੱਟ ਹੈ। ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਹੈ। ਓਏ ਹੋਏ ਹੋਏ, ਜ਼ਬਰਦਸਤ ਆਰਟੀਕਲ, ਜ਼ਬਰਦਸਤ। ਹੁਣ ਇਹ ਚੀਜ਼ ਤੁਸੀਂ ਆਪ ਦੇਖੋ, ਸੋਚ ਕੇ ਦੇਖੋ ਵੀ ਇਹ ਪ੍ਰੀ ਬੁਕਿੰਗ ਤੇ ਚੱਲੇਗੀ ਤਾਂ ਨੈਚੁਰਲੀ ਗੱਲ ਹੈ ਕਿ ਦੋ ਤਿੰਨ ਮੰਥ ਤੱਕ ਤਾਂ ਵੇਟਿੰਗ 'ਚ ਰਹਿੰਦਾ ਪੀਸ। ਆ ਚੈੱਕ ਕਰੋ, ਦੁਪੱਟਾ ਪੂਰਾ ਹੈਵੀ, ਰੰਗ ਦੇਖੋ ਚਾਰ ਚਾਰੇ ਰੰਗ ਐਕਸੀਲੈਂਟ ਔਰ ਦੁਪੱਟਾ ਵੀ ਬੜਾ ਸ਼ਾਨਦਾਰ। ਰੇਟ ਆ ਰਿਹਾ ਇਕਹੱਤਰ ਸੌ ਪੰਜਾਹ ਰੁਪਏ, ਇਕਹੱਤਰ ਸੌ ਪੰਜਾਹ ਰੁਪਏ, ਇਕਹੱਤਰ ਸੌ ਪੰਜਾਹ। ਕਲਰ ਦੇਖੋ ਕਿੰਨੇ ਪਿਆਰੇ ਨੇ, sea green shade, pink colour ਆ ਰਿਹਾ, ਕਰੀਮ ਕਲਰ, ਕਿੰਨੇ ਸੋਹਣੇ ਸ਼ੇਡ ਨੇ, ਕਲਰ ਦੇਖੋ ਕਿੰਨੇ ਪਿਆਰੇ ਨੇ।